ਦੀਪਕ ਜੀ, ਅੱਛਾ ਇਹ ਦੱਸਿਓ, ਹੁਣ Raghav Chadha ਬੜੇ ਖਾਮੋਸ਼ ਨੇ ਪਿਛਲੇ ਲੰਬੇ ਸਮੇਂ ਤੋਂ, ਇਹਦੇ ਬਾਰੇ ਤੁਸੀਂ ਕਾਫੀ ਤਫਸੀਲ ਦੇ ਵਿੱਚ ਗੱਲਬਾਤ ਸਾਂਝੀ ਕਰਦੇ ਰਹੇ ਹੋ, ਤੇ ਹੁਣ Bhagwant Mann ਨੇ Raghav Chadha ਨੂੰ ਪਲੇਇੰਗ ਗਿਆਰਾਂ ਚੋਂ ਬਾਹਰ ਕੀਤਾ। ਅੱਜ ਵੈਸੇ ਵਰਲਡ ਕੱਪ ਦੀ ਟੀਮ ਵੀ ਅਨਾਉਂਸ ਹੋਈ ਆ, ਬੀ ਸੀ ਸੀ ਆਈ ਨੇ ਅਨਾਉਂਸ ਕੀਤੀ ਆ, ਪਰ ਜਿਹੜੀ ਸਿਆਸੀ ਪਲੇਇੰਗ ਗਿਆਰਾਂ ਆ, ਸਿਆਸੀ ਪਲੇਇੰਗ ਗਿਆਰਾਂ ਦੇ ਵਿੱਚੋਂ Bhagwant Mann ਨੇ Raghav Chadha ਨੂੰ ਬਾਹਰ ਦਾ ਰਸਤਾ ਦਿਖਾਤਾ ਜੀ।
ਜੀ ਬਿਲਕੁਲ ਜੀ, ਆਪਾਂ ਆਪਣੇ ਇਸ ਪ੍ਰੋਗਰਾਮ ਦੇ ਦੌਰਾਨ Raghav Chadha ਦੇ ਹਵਾਲੇ ਨਾਲ ਜਾਂ ਉਹਨਾਂ ਦੀ ਲੰਡਨ ਫੇਰੀ ਦੇ ਹਵਾਲੇ ਨਾਲ ਜਾਂ ਇਲਾਜ ਕਰਾਉਣ ਦੇ ਹਵਾਲੇ ਨਾਲ ਆਪਾਂ ਗੱਲਬਾਤ ਕਰਦੇ ਰਹੇ।
ਜੀ।
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੁਣ ਜੇਕਰ ਆਤਿਸ਼ੀ ਜਾਂ ਉਹਨਾਂ ਦੀ ਸੁਨੀਤਾ ਕੇਜਰੀਵਾਲ ਜਾਂ ਫਿਰ ਸੌਰਵ ਭਾਰਦਵਾਜ, ਤਿੰਨ ਚਾਰ ਨਾਮ ਕਾਫੀ ਚਰਚ ਰਹਿੰਦੇ ਆ।
ਜੀ।
ਉਹਨਾਂ ਚੋਂ ਸੌਰਵ ਭਾਰਦਵਾਜ ਹੁਰੀ ਹੋਰਾਂ ਨੂੰ ਏਐਨਆਈ ਦੇ ਇੱਕ ਰਿਪੋਰਟਰ ਨੇ ਸਵਾਲ ਕੀਤਾ। ਏਐਨਆਈ ਇੱਕ ਵੱਡੀ ਮੀਡੀਆ ਏਜੰਸੀ ਹੈ ਭਾਰਤ ਦੇ ਵਿੱਚ।
ਜੀ।
ਉਸਨੇ Raghav Chadha ਨੂੰ ਲੈ ਕੇ ਸਵਾਲ ਕੀਤਾ ਕਿ ਕਿੱਥੇ ਨੇ ਜੋ ਚੋਣ ਪ੍ਰਚਾਰ ਕਰਨਗੇ ਜਾਂ ਨਹੀਂ ਕਰਨਗੇ, ਤੇ ਸੌਰਵ ਭਾਰਦਵਾਜ ਨੇ ਕਿਹਾ ਕਿ ਜੋ ਲੰਡਨ ਇਲਾਜ ਕਰਾਉਣ ਗਏ ਨੇ, ਬੜੀ ਪੇਚੀਦਗੀ ਵਾਲੀ ਸਥਿਤੀ ਬਣ ਗਈ ਸੀ, ਉਹਨਾਂ ਤਾਂ ਅੱਖਾਂ ਦੀ ਰੋਸ਼ਨੀ ਜਾ ਸਕਦੀ ਸੀ।
ਹੂੰ
ਕਹਿੰਦੇ ਮੈਨੂੰ ਪਤਾ ਲੱਗਿਆ ਕਿ ਉਹ ਤਾਂ ਅੱਖਾਂ ਦੀ ਰੋਸ਼ਨੀ ਗਵਾਉਣ ਵਾਲੇ ਸੀ, ਇਸ ਲਈ ਉਹਨਾਂ ਲਈ ਇਲਾਜ ਜ਼ਰੂਰੀ ਹੈ ਤੇ ਤੰਦਰੁਸਤ ਹੋ ਕੇ ਪਰਤਣਗੇ ਤੇ ਫਿਰ ਪ੍ਰਚਾਰ ਵੀ ਕਰਨਗੇ।
ਹੂੰ
ਹੁਣ ਇਹ ਜਾਣਕਾਰੀ ਜੇ ਸੌਰਵ ਭਾਰਦਵਾਜ ਨੂੰ ਹੈ ਤਾਂ ਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਹੈ?
ਹੂੰ
ਕੀ Bhagwant Mann ਨੂੰ ਇਹ ਪਤਾ ਹੀ ਨਹੀਂ? ਠੀਕ ਹੈ, ਸੌਰਵ ਭਾਰਦਵਾਜ ਦਿੱਲੀ ਦੇ ਵਿੱਚ ਰਾਜਨੀਤੀ ਕਰਦੇ ਨੇ ਤੇ ਆਮ ਆਦਮੀ ਪਾਰਟੀ ਦੇ ਮੁੱਢਲੀ ਕਤਾਰ ਦੇ ਲੀਡਰ ਨੇ Raghav Chadha, ਇਸ ਲਈ ਦਿੱਲੀ ਵਾਲਿਆਂ ਨੂੰ ਜਾਣਕਾਰੀ ਹੋਊਗੀ, ਪਰ ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ ਤੇ Bhagwant Mann ਤੋਂ ਮੂਹਰੇ ਹੋ ਕੇ ਬੈਠਣ ਦੀ ਕੋਸ਼ਿਸ਼ ਕਰਦੇ ਸੀ ਸਰਕਾਰੀ ਸਮਾਗਮਾਂ 'ਚ।
ਜੀ। ਹੂੰ
ਮੈਨੂੰ ਅੱਜ ਵੀ ਉਹ ਤਸਵੀਰਾਂ ਯਾਦ ਨੇ ਜਦੋਂ ਸਰਕਾਰੀ ਅਧਿਕਾਰੀ ਸਟੇਜ ਦੇ ਉੱਤੇ ਗੋਡੇ ਲਾ ਕੇ ਬਹਿ ਜਾਂਦੇ ਸੀ Raghav Chadha ਮੂਹਰੇ ਚਿੱਠੀ ਪੱਤਰ ਲੈ ਕੇ, ਕਿਹਾ ਦੇਖੋ ਸਰ।
ਹੂੰ ਜੀ।
ਸੋ ਇਸ ਲਈ Raghav Chadha ਬਾਰੇ Bhagwant Mann ਨੂੰ ਜਾਣਕਾਰੀ ਨਹੀਂ ਜਾਂ ਜਾਣ। ਅੱਜ ਮੁੱਖ ਮੰਤਰੀ Bhagwant Mann ਹੋਰਾਂ ਨੇ ਅਰਵਿੰਦ ਕੇਜਰੀਵਾਲ ਨਾਲ ਦੂਸਰੀ ਮੁਲਾਕਾਤ ਕੀਤੀ।
ਹੂੰ ਹੂੰ
ਦੂਸਰੀ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਆ ਕੇ ਮੀਡੀਆ ਨੂੰ ਕਿਹਾ ਕਿ ਕੇਜਰੀਵਾਲ ਜੀ ਤੰਦਰੁਸਤ ਨੇ, ਉਹਨਾਂ ਨੂੰ ਜਿਹੜੀ ਉਹ ਦਵਾਈ ਹੈ ਸ਼ੂਗਰ ਸ਼ਾਗਰ ਵਾਲੀ ਉਹ ਵੀ ਮਿਲ ਰਹੀ ਆ ਤੇ ਉਹ ਤੋਂ ਬਿਨਾਂ ਜੀ ਉਹ ਹੁਣ ਸਹੀ ਨੇ, ਪਹਿਲਾਂ ਨਾਲੋਂ ਕਾਫੀ ਸਿਹਤਯਾਬ ਨੇ।
ਹੂੰ
ਸਾਡੀ ਅੱਜ ਵੀ ਮੁਲਾਕਾਤ ਕਹਿੰਦੇ ਉਹੀ ਗੰਦੇ ਸ਼ੀਸ਼ੇ ਦੇ ਆਲੇ ਦੁਆਲੇ ਬੈਠ ਕੇ ਹੋਈ ਆ, ਸ਼ਕਲਾਂ ਤਾਂ ਨਹੀਂ ਦਿਖੀਆਂ, ਫੋਨ ਤੇ ਹੀ ਗੱਲਬਾਤ ਹੋਈ, ਪਰ ਅੱਜ ਗੱਲਬਾਤ ਸਹੀ ਰਹੀ।
ਹੂੰ
ਕਹਿੰਦੇ ਸਭ ਤੋਂ ਪਹਿਲਾਂ ਉਹਨਾਂ ਨੇ ਪੁੱਛਿਆ ਕੇਜਰੀਵਾਲ ਜੀ ਨੇ ਕਿ ਮਹੀਨੇ ਦੀ ਹੋ ਗਈ ਨਿਆਮਤ ਕਿਵੇਂ ਦੀ ਹੈ, ਕਹਿੰਦੇ ਮੈਂ ਮੇਰੀ ਧੀ ਬਾਰੇ ਪੁੱਛਿਆ, ਫਿਰ ਉਹਨੇ ਪੰਜਾਬ ਦੇ ਮੰਡੀ ਕਿਸਾਨਾਂ ਬਾਰੇ ਪੁੱਛਿਆ ਹੈ, ਫਿਰ ਉਹਨਾਂ ਨੇ ਕਿਹਾ ਕਿ ਇੰਡੀਆ ਗੱਠਜੋੜ ਲਈ ਪ੍ਰਚਾਰ ਕਰਨ ਜਾਇਓ ਜੀ, ਹੈ, ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਦਿੱਲੀ ਜ਼ਰੂਰ ਆਇਓ ਪ੍ਰਚਾਰ ਕਰਨ, ਦਿੱਲੀ ਵਾਲਿਆਂ ਨੂੰ ਪੰਜਾਬ ਲੈ। ਇਹ ਸਭ ਦੇ ਦੌਰਾਨ ਇੱਕ ਪੱਤਰਕਾਰ ਨੇ ਵੀ ਸਵਾਲ ਪੁੱਛ ਲਿਆ ਕਿ ਜੀ Raghav Chadha ਜੀ ਕਿੱਥੇ, ਉਹ ਪ੍ਰਚਾਰ ਕਰਨ ਆਉਣਗੇ?
ਹੂੰ
Bhagwant Mann ਨੇ ਬਿਨਾਂ ਨਾਮ ਲਿਆ ਜਿਹੜੀ ਕਹਾਣੀ ਸੁਣਾਈ, ਸ਼ਾਇਦ ਉਹਨਾਂ ਨੂੰ ਵੀ ਅੱਜੇ ਪਤਾ ਲੱਗਿਆ ਹੋਣਾ ਕਿ ਟੀਮ ਅਨਾਉਂਸ ਹੋਈ, ਹੋ ਸਕਦਾ ਉਹ ਵੀ ਦੇਖ ਕੇ ਆਏ ਹੋਣ, ਉਹ ਤੋਂ ਬਾਅਦ ਉਹਨਾਂ ਨੇ ਮੀਡੀਆ 'ਚ ਗੱਲ ਕੀਤੀ ਹੋਵੇ। ਕਹਿੰਦੇ ਜੀ ਦੇਖੋ, ਖਿਡਾਰੀ ਕ੍ਰਿਕਟ ਦੇ ਵਿੱਚ ਗਿਆਰਾਂ ਹੀ ਖੇਡਦੇ ਆ ਮੈਦਾਨ 'ਚ, ਬਾਕੀਆਂ ਨੂੰ ਜਾਂ ਤਾਂ ਫਿਰ ਬਾਹਰ ਬੈਠਣਾ ਪੈਂਦਾ ਕਹਿੰਦੇ ਐਕਸਟਰਾ 'ਚ ਹੈ, ਜਾਂ ਫਿਰ ਕਹਿੰਦੇ ਕਿ ਉਹ ਕੋਚਿੰਗ ਕੂਚਿੰਗ ਨਹੀਂ ਫਿਰ ਕਹਿੰਦੇ ਨੈੱਟ 'ਚ ਬੋਲ ਬੋਲ ਕਰਾਉਣੀ ਪੈਂਦੀ ਹੈ। ਇਸ ਲਈ ਪਾਰਟੀਆਂ ਦੇਖਣਾ ਕਿਹਦੀ ਜ਼ਿੰਮੇਵਾਰੀ ਕਿੱਥੇ ਲੱਗਣੀ ਹੈ, ਤੇ ਜਦੋਂ ਠੀਕ ਹੋਣਗੇ ਜੀ ਆ ਜਾਣਗੇ ਤਾਂ ਪਤਾ ਨਹੀਂ ਜੀ, ਇਹ ਪਾਰਟੀ ਦੇਖੇ।
ਹੂੰ
ਸੋ ਕੀ ਉਹਨਾਂ ਨੂੰ ਪਤਾ ਹੀ Raghav Chadha ਦੀ ਸਥਿਤੀ ਕੀ ਹੈ, ਜਾਂ ਅਣਜਾਣ ਨੇ, ਜਾਂ ਉਹਨਾਂ ਨੇ ਆਪਣੇ ਵੱਲੋਂ ਦੱਸਤਾ ਕਿ ਮੇਰੇ ਲਈ ਉਹ ਖੇਡਣ ਵਾਲੇ ਖਿਡਾਰੀਆਂ 'ਚ ਸ਼ਾਮਲ ਨਹੀਂ, ਮੇਰੇ ਲਈ ਐਕਸਟਰਾ 'ਚ ਬੈਠਣਾ ਤਾਂ ਬੈਠਣ, ਹੈ ਕੋਚਿੰਗ ਟੀਮ 'ਚ ਨਾਂ ਲਿਖਾਣਾ ਪਰਦੇ ਪਿੱਛੋਂ ਲਿਖਾਈ ਰੱਖਣ, ਤੇ ਨਹੀਂ ਤਾਂ ਫਿਰ ਨੈੱਟ 'ਚ ਬੋਲ ਬੋਲ ਕਰਾ ਲਿਆ ਕਰਨ, ਮੇਨ ਮੈਦਾਨ 'ਚ ਉਤਰਨ ਦੀ ਉਹਨਾਂ ਨੂੰ ਇਜਾਜ਼ਤ ਨਹੀਂ।
ਜੀ,
ਕੀ Bhagwant Mann ਨੇ ਇਸ਼ਾਰਾ ਕਰ ਦਿੱਤਾ ਕਿ ਹੁਣ ਮੈਂ ਹੀ ਹੈ, ਹੁਣ ਕੋਈ ਨਹੀਂ, ਕੇਜਰੀਵਾਲ ਅੰਦਰ ਤੇ Raghav Chadha ਬਾਹਰ, ਮੈਂ ਹੀ ਵਨ ਟੂ, ਕਿਤੇ ਨਾ ਕਿਤੇ ਇਹ ਸੁਨੇਹਾ ਤਾਂ ਦਿੱਤਾ। ਅੱਜ ਵੱਡੀ ਇਸ ਤੋਂ ਖਬਰ ਨਿਕਲ ਰਹੀ ਹੈ, ਇਹਦੇ ਵੱਡੇ ਮਾਇਨੇ ਨੇ ਰਾਜਨੀਤਿਕ।
ਹੂੰ ਹੂੰ ਕੇਜਰੀਵਾਲ ਅੰਦਰ ਤੇ Raghav Chadha ਬਾਹਰ, ਇਹ ਆਪਣੇ ਆਪ ਦੇ ਵਿੱਚ ਇੱਕ ਗਾਗਰ ਚ ਸਾਗਰ ਹੈ ਇਹ।
ਜੀ ਜੀ ਜੀ
ਦੀਪਕ ਜੀ, ਪੰਜਾਬ ਚੋਣ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਹੁਣ ਹੀਰੋ ਵੀ ਮਾਨ ਤੇ ਮੇਰੇ ਖਿਆਲ ਉਹੀ ਗੱਲ ਆ ਵੀ ਵੀ ਸਾਰੀ ਖੇਡ ਆਪਣੇ ਹੱਥ ਦੇ ਵਿੱਚ ਹੀ ਆ ਉਹਨਾਂ ਦੇ, Bhagwant Mann ਦੇ।
ਨਹੀਂ ਦੇਖੋ, ਫਿਰ ਦੋ ਚੀਜ਼ਾਂ ਹੁੰਦੀਆਂ, ਸਿਰ ਦੇ ਉੱਤੇ ਸਿਹਰਾ ਵੀ ਸੱਜ ਜਾਂਦਾ ਤੇ ਸਿਰ ਦੇ ਉੱਤੇ ਠਿੱਕਰਾ ਵੀ ਫੁੱਟ ਜਾਂਦਾ।
ਹੂੰ ਬਿਲਕੁਲ।
ਜੇ ਜਿੱਤੇ ਤਾਂ ਸਿਹਰਾ ਵੀ Bhagwant Mann ਦੇ ਸਿਰ, ਤੇ ਜੇ ਹਾਰੇ ਤਾਂ ਠਿੱਕਰਾ ਵੀ Bhagwant Mann ਦੇ ਸਿਰ ਫੁੱਟਣਾ।
ਹੂੰ ਜੀ।
ਦੇਖੋ Bhagwant Mann, ਮੈਂ ਕੇਜਰੀਵਾਲ ਜੀ ਨੂੰ ਦੱਸਿਆ ਕਿ ਮੈਂ ਅਸਾਮ ਜਾ ਕੇ ਆਇਆ, ਮੈਂ ਗੁਜਰਾਤ ਜਾ ਕੇ ਆਇਆ, ਉਹਨਾਂ ਨੇ ਮੈਨੂੰ ਕਿਹਾ ਕਿ ਦਿੱਲੀ ਵੀ ਆਉਣਾ ਹੈ, ਤੁਸੀਂ ਦਿੱਲੀ ਵੀ ਤੁਸੀਂ ਉਹ ਪ੍ਰਚਾਰ ਕਰਨਾ ਹੈ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਦਿੱਲੀ ਵਾਲੇ ਲੀਡਰਾਂ ਨੂੰ ਵੀ ਪੰਜਾਬ ਲੈ ਜਿਓ।
ਜੀ।
ਪਰ ਅੱਜ ਦੀ ਤਰੀਕ ਦੇ ਵਿੱਚ ਓਵਰਆਲ ਜੇਕਰ ਪ੍ਰਚਾਰ ਕਰਦਾ ਆਮ ਆਦਮੀ ਪਾਰਟੀ ਵੱਲੋਂ ਕੋਈ ਦਿਖਦਾ ਤਾਂ ਉਹ Bhagwant Mann ਦਿਖਦਾ ਹੈ।
ਹੂੰ
ਤੇ ਪੰਜਾਬ ਦੇ ਵਿੱਚ ਵੀ ਹੁਣ ਲਗਾਤਾਰ ਸਰਗਰਮ ਨੇ, ਚਾਹੇ ਉਹ ਰੋਡ ਸ਼ੋਅ ਕਰਨ, ਚਾਹੇ ਉਹ ਮੀਟਿੰਗਾਂ ਕਰਨ, ਚਾਹੇ ਉਹ ਰੈਲੀਆਂ ਕਰਨ। ਸੋ ਇਸ ਲਈ ਕੁੱਲ ਮਿਲਾ ਕੇ ਸਥਿਤੀ 'ਚ ਨੇ ਕਿ Bhagwant Mann ਹੀ ਵਨ ਟੂ ਵਨ ਨੇ, ਤੇ ਜੇਕਰ Bhagwant Mann ਹੀ ਆਲ ਆਨ ਨੇ ਤਾਂ ਇਹਦਾ ਮਤਲਬ ਜਿੱਤ ਹਾਰ ਦੇ ਲਈ ਜ਼ਿੰਮੇਵਾਰ ਵੀ ਉਹੀ ਨੇ।
ਹੂੰ ਜੀ।
ਫਿਰ ਆਮ ਆਦਮੀ ਪਾਰਟੀ ਦੇ ਨਤੀਜਿਆਂ ਦੇ ਹਵਾਲੇ ਨਾਲ ਤੁਸੀਂ ਗੱਲ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਤਾਂ ਪੰਜਾਬ ਨੇ ਚਾਰ ਮੈਂਬਰ ਪਾਰਲੀਮੈਂਟ ਭੇਜੇ, ਉਸ ਸਮੇਂ ਤੇਈ ਪਰਸੈਂਟ ਤੋਂ ਬਾਅਦ ਵੀ ਪਾਰਟੀ ਨੂੰ ਪਈ ਸੀ। ਉਸ ਤੋਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਆਈਆਂ ਤਾਂ ਆਮ ਆਦਮੀ ਪਾਰਟੀ ਨੂੰ ਤੇਈ ਪਰਸੈਂਟ ਵੋਟ ਪਈ ਤੇ ਆਮ ਆਦਮੀ ਪਾਰਟੀ ਵਿਰੋਧੀ ਧਿਰ ਸੀ।
ਹੂੰ ਹੂੰ ਜੀ
ਪਰ ਜਦੋਂ ਹਾਲ ਹੀ ਦੀਆਂ ਦੋ ਹਜ਼ਾਰ ਉੱਨੀ ਦੀਆਂ ਹੋਈਆਂ ਤਾਂ ਇੱਕੋ ਲੋਕ ਸਭਾ ਸੀਟ ਆਈ ਸੀ।
ਜੀ।
ਪਰ ਉਸ ਤੋਂ ਬਾਅਦ ਜਿੱਦਾਂ ਹੀ ਵਿਧਾਨ ਸਭਾ ਚੋਣਾਂ ਆਈਆਂ ਉੱਨੀ ਸੌ ਬਾਈ ਦੀਆਂ ਤੇ Bhagwant Mann ਨੂੰ ਮੁੱਖ ਮੰਤਰੀ ਦਾ ਚਿਹਰਾ ਲਾਉਂਦੇ ਤਾਂ ਪੰਜਾਬ ਨੇ ਬਾਨਵੇਂ ਸੀਟਾਂ ਦਿੱਤੀਆਂ।
ਜੀ।
ਤੇ ਇੱਥੋਂ ਅੰਦਾਜ਼ਾ ਲਾਓ ਕਿ Bhagwant Mann ਦੇ ਨਾਂ ਤੇ ਬਾਨਵੇਂ ਸੀਟਾਂ ਆਈਆਂ ਸੀ, ਨਾ ਕਿ ਕੇਜਰੀਵਾਲ ਦੇ ਨਾਂ ਤੇ। ਜੇ ਕੇਜਰੀਵਾਲ ਦੇ ਨਾਂ ਤੇ ਆਈਆਂ ਹੁੰਦੀਆਂ ਜਾਂ ਦੇ ਨਾਂ ਤੇ ਆਈਆਂ ਹੁੰਦੀਆਂ ਤਾਂ ਅੱਜ ਪੰਜਾਬ 'ਚ ਇੱਕ ਆਵਾਜ਼ ਉੱਠਦੀ ਕੇਜਰੀਵਾਲ ਦੇ ਉੱਤੇ।
ਜੀ।
ਸੋ ਇਹਦਾ ਮਤਲਬ ਕੇਜਰੀਵਾਲ ਦੇ ਹੱਕ 'ਚ ਜੇ ਪੰਜਾਬ 'ਚੋਂ ਲਹਿਰ ਨਹੀਂ ਉੱਠੀ ਤਾਂ ਆਮ ਆਦਮੀ ਪਾਰਟੀ ਨੂੰ ਸਮਝ ਆ ਗਈ ਕਿ ਪੰਜਾਬ ਦੇ ਵਿੱਚ ਭਾਈ ਲੈ ਦੇ ਕੇ Bhagwant Mann ਹੈ।
ਹੂੰ
ਪਰ ਹੁਣ ਜੇਕਰ ਭਗਵੰਤ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੂਜੀਆਂ ਪਾਰਟੀਆਂ ਲਈ Bhagwant Mann ਇੱਕ ਵੱਡੀ ਧਿਰਤਾ ਬਣ ਕੇ ਖੜੇ ਨੇ, ਕਿਉਂਕਿ ਤੰਜ ਕਸਣ 'ਚ, ਬੋਲਣ 'ਚ, ਭਾਸ਼ਣ ਕਰਨ 'ਚ, ਬਿਆਨਬਾਜ਼ੀ 'ਚ, ਉਹ ਸ਼ਗੂਫੇ ਛੱਡਣ 'ਚ ਮਸ਼ਹੂਰ ਨੇ।
ਜੀ।
ਸੋ ਉਸ ਉਸ ਕਲਾ ਦੇ ਮਾਹਰ ਨੇ। ਪਰ ਆਮ ਆਦਮੀ ਪਾਰਟੀ ਦੇ ਤੇਰਾਂ ਜ਼ੀਰੋ ਜ਼ੀਰੋ ਦਾ ਜਿਹੜਾ ਉਹ ਦਾਅਵਾ ਕਰੀ ਫਿਰਦੇ ਨੇ, ਉਹ ਬੱਤੀ ਦੰਦ ਕਿਤੇ ਝੂਠੇ ਨਾ ਸਾਬਤ ਹੋ ਜਾਣ, ਇਸ ਦੇ ਲਈ ਵੀ ਫਿਰ ਜ਼ਿੰਮੇਵਾਰ ਉਹੀ ਹੋਣਗੇ।
ਜੀ।
ਸੋ ਉਹਦੇ ਲਈ ਉਹਨਾਂ ਦੇ ਸਿਰ ਤੇ ਇੱਕ ਵੱਡੀ ਪਹਿਰੇਦਾਰੀ ਹੈ ਕਿ ਜਾਂ ਤਾਂ ਹੁਣ ਸਿਹਰਾ ਸਜੂਗਾ ਜਾਂ ਫਿਰ ਠਿਕਰਾ ਫੁੱਟੂਗਾ। ਉਹਨੇ ਦੇਖਦੇ ਹੋ ਤੇਰਾਂ ਜ਼ੀਰੋ ਨੂੰ ਕਿੱਥੋਂ ਤੱਕ ਲੈ ਕੇ ਜਾਂਦੇ ਆ। ਇਸ ਲਈ Punjab ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਨਤੀਜਿਆਂ ਲਈ ਆਮ ਆਦਮੀ ਪਾਰਟੀ ਲਈ ਭਗਵੰਤ ਹੀ ਮਾਣ ਹੈ ਉਹਨਾਂ ਦਾ, ਤੇ ਭਗਵੰਤ ਹੀ ਫਿਰ ਅਪਮਾਨ ਨਾ ਸਾਬਤ ਹੋਵੇ, ਇਹ ਵੀ ਉਹਨਾਂ ਲਈ ਚਿੰਤਾ ਦੀ ਗੱਲ।
ਹੂੰ ਹੂੰ ਅੱਛਾ, ਇਹ ਦੱਸਿਓ, Sushil Rinku ਨੇ ਆਮ ਆਦਮੀ ਪਾਰਟੀ ਉੱਪਰ ਤੰਜ਼ ਕੀਤਾ, ਪਰ ਕੁੱਤੇ ਦੀ ਮਿਸਾਲ ਦੇ ਕੇ, ਕੁੱਤੇ ਦਾ ਬਹਾਨਾ ਲੈ ਕੇ, ਕੀ ਚੱਲ ਰਿਹਾ ਜੀ ਇਹ?
ਪਤਾ ਨਹੀਂ ਸਿਆਸਤ ਬੋਲਣ ਲੱਗੇ ਸੋਚਦੇ ਨਹੀਂ ਜਾਂ ਸਮਝਦੇ ਨਹੀਂ, ਜਾਂ ਬੋਲਣ ਤੋਂ ਬਾਅਦ ਸਮਝ ਆਉਂਦੀ ਹੈ। ਅੰਮ੍ਰਿਤਾ ਵੜਿੰਗ congress ਦੇ ਚੋਣ ਨਿਸ਼ਾਨ ਪੰਜੇ ਦੀ ਤੁਲਨਾ ਬਾਬਾ ਨਾਨਕ ਦੇ ਪੰਜੇ ਨਾਲ ਕਰ ਕਰ ਗਈ।
ਓ
ਸੋ ਫਿਰ ਜਦੋਂ ਹੱਥਾਂ ਪੈਰਾਂ ਦੀ ਪਈ, ਪਤਾ ਲੱਗਿਆ ਕੁਝ ਹੋ ਜਾਊਗਾ, ਫਿਰ ਮਾਫੀਆਂ ਮੰਗ ਲਈਆਂ। ਠੀਕ ਹੈ, ਚੰਗੀ ਗੱਲ ਹੈ ਕਿ ਜਲਦੀ ਚੌਵੀ ਘੰਟੇ ਦੇ ਦਰਮਿਆਨ ਹੀ ਮਾਫੀ ਮੰਗ ਲਈ। ਇੱਕ ਸਮਾਗਮ 'ਚ ਗਈ ਸੀ ਕਿਤੇ ਅੰਮ੍ਰਿਤਾ ਵੜਿੰਗ, ਤੇ ਉਹਨੇ ਕਹਿਤਾ ਕਿ ਬਾਬਾ ਨਾਨਕ ਦਾ, ਜਿਵੇਂ ਉਹਨੇ ਬਕਾਇਦਾ ਤੌਰ ਤੇ ਕਿਹਾ ਕਿ ਮੈਂ ਗੁਰੂਆਂ ਦੇ ਪੰਜੇ ਦੇ ਲਈ ਵੋਟ ਮੰਗਣ ਆਈ ਹਾਂ। ਇੱਕ ਗੁਰੂ ਨਾਨਕ ਦੇਵ ਦਾ ਪੰਜਾ ਸੀ ਤੇ ਇੱਕ congress ਦਾ ਪੰਜਾ। ਸੋ ਇਹ ਹਵਾਲਾ ਦੇ ਕੇ ਉਹਨੇ ਕਿਤੇ ਗੱਲ ਕਹਿਤੀ ਤੇ ਉਹ ਤੋਂ ਬਾਅਦ ਚੋਣ ਕਮਿਸ਼ਨ ਕੋਲ ਵੀ ਸ਼ਿਕਾਇਤ ਚੱਲ ਗਈ, ਪੰਥਕ ਧਿਰਾਂ ਨੇ ਵੀ ਇਤਰਾਜ਼ ਪ੍ਰਗਟਾਇਆ, ਆਮ ਨਾਨਕ ਨਾਮ ਲੇਵਾ ਸੰਗਤ ਨੂੰ ਵੀ ਇਹ ਚੰਗਾ ਨਹੀਂ ਲੱਗਿਆ।
ਹੂੰ ਜੀ।
ਸੋ ਸ਼੍ਰੋਮਣੀ ਕਮੇਟੀ ਸੇ ਇਤਰਾਜ਼ ਅਕਾਲੀ ਦਲ ਨੇ ਵੀ ਪ੍ਰਗਟਾਇਆ ਤੇ ਉਹ ਤੋਂ ਬਾਅਦ ਵੀ ਨੇ ਤੁਰੰਤ ਹੱਥ ਜੋੜ ਕੇ, ਦੋ ਹੱਥ ਜੋੜ ਕੇ ਸਮੂਹ ਪੰਜਾਬੀਆਂ ਤੋਂ, ਸਿੱਖ ਸੰਗਤ ਤੋਂ ਨਾਨਕ ਨਾਮ ਮਾਫੀ ਮੰਗ ਲਈ। ਪਰ ਜੇਕਰ ਅਸੀਂ ਬੋਲਣ ਲੱਗੇ ਤੋਲ ਕੇ ਬੋਲੀਏ ਤਾਂ ਸਥਿਤੀ ਆਵੇ ਹੀ ਨਾ ਨਾ।
ਜੀ।
ਸੋ ਇਸ ਲਈ ਉਹ ਜਿਵੇਂ ਕਿਹਾ ਜਾਂਦਾ ਕਿ ਕਮਾਨ ਚੋਂ ਨਿਕਲਿਆ ਤੀਰ ਤੇ ਜ਼ਬਾਨ ਚੋਂ ਨਿਕਲੇ ਬੋਲ ਫਿਰ ਵਾਪਸ ਨਹੀਂ ਆਉਂਦੇ ਹੁੰਦੇ। ਇਹੋ ਜਿਹਾ ਕੁਛ Sushil Rinku ਜਮਾਂ ਹੀ ਕੱਚੇ ਚ ਉਤਰ ਗਏ।
ਅੱਛਾ ਜੀ।
Sushil Rinku ਆਪਣੀਆਂ ਜਲੰਧਰ ਖੇਤਰ ਦੇ ਵਿੱਚ ਵੋਟਾਂ ਮੰਗਦੇ ਫਿਰ ਰਹੇ ਨੇ। ਅੱਜ ਕੱਲ੍ਹ ਛੋਟੀਆਂ ਨੁੱਕੜ ਬੈਠਕਾਂ ਜਿਹੜੀਆਂ ਗਲੀਆਂ ਮੁਹੱਲਿਆਂ ਹੁੰਦੀਆਂ, ਉਹ ਕਿਸੇ ਮੁਹੱਲੇ 'ਚ ਵੋਟਾਂ ਮੰਗ ਰਹੇ ਸੀ ਕਿ ਜਿੱਦਾਂ ਹੀ ਉਹਨੇ ਮਾਈਕ ਸੰਭਾਲਿਆ, ਜੇ ਦੋ ਤਿੰਨ ਅੱਖਰੇ ਬੋਲੇ ਸੀ, ਕਿਸੇ ਕੋਠੀ ਦੀ ਛੱਤ ਤੋਂ ਕੁੱਤਾ ਭੌਂਕਣ ਲੱਗ ਗਿਆ।
ਹੂੰ
ਤੇ ਉਹਨਾਂ ਨੇ ਮਾਈਕ ਤੋਂ ਐ ਮੂੰਹ ਘੁਮਾ ਕੇ ਕੁੱਤੇ ਕੰਨੀ ਨੂੰ ਕਰਕੇ ਕਹਿੰਦੇ, ਉਹ ਭਾਈ ਇੱਥੇ ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਦੱਸਦਾ, BJP ਵਾਲਿਆਂ ਨਾ ਪਾਓ।
ਹੂੰ
ਮਤਲਬ ਇਹ ਕਿਸ ਹਲਕੇ ਤੱਕ, ਜਿਸ ਪਾਰਟੀ ਨੇ ਤੁਹਾਨੂੰ ਮੈਂਬਰ ਪਾਰਲੀਮੈਂਟ ਤੱਕ ਪਹੁੰਚਾਇਆ, ਹੁਣ ਉਹ ਗਲਤ ਹੈ, ਠੀਕ ਹੈ, ਵੱਖਰਾ ਸਵਾਲ ਹੈ।
ਜੀ। ਹੂੰ
ਤੁਸੀਂ congress ਚੋਂ ਹਾਰ ਕੇ ਆਮ ਆਦਮੀ ਪਾਰਟੀ ਚ ਆਏ ਸੀ, ਚਾਹੇ ਤੁਸੀਂ ਦਲ ਬਦਲੂ ਸੀ, ਚਾਹੇ ਉਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ, ਉਹਨਾਂ ਦੀ ਮਜਬੂਰੀ ਸੀ ਤੁਹਾਨੂੰ ਲਿਆ, ਜਾਂ ਆਪਣੇ ਵਰਕਰਾਂ ਨਾਲ ਧੋਖਾ ਕਰਕੇ ਤੁਹਾਨੂੰ ਚੁਣਿਆ, ਤੇ ਪਰ ਤੁਹਾਨੂੰ ਮੈਂਬਰ ਪਾਰਲੀਮੈਂਟ ਤਾਂ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਪਹੁੰਚਾਇਆ ਨਾ ਪਹਿਲੀ ਵਾਰ, ਦੂਜੀ ਵਾਰ ਪਤਾ ਨਹੀਂ ਪਹੁੰਚਣਾ ਕਿ ਨਹੀਂ ਪਹੁੰਚਣਾ।
ਜੀ। ਹੂੰ
ਪਰ ਤੁਸੀਂ ਇਸ ਲੈਵਲ ਤੱਕ ਗਿਰ ਜਾਂਦੇ ਹੋ ਕਿ ਜਦੇ ਉਸ ਪਾਰਟੀ ਬਾਰੇ, ਜਾਂ ਮੈਂ ਕਹਿੰਦਾ ਕੋਈ ਵਿਅਕਤੀ ਗਲਤ ਹੋ ਸਕਦਾ ਹੈ, ਕੋਈ ਪਾਰਟੀ ਗਲਤ ਹੋ ਸਕਦੀ ਹੈ, ਪਰ ਆ ਤੁਲਨਾ ਦਾ ਪੱਧਰ ਕਿਸ ਲੈਵਲ ਤੱਕ ਆ ਗਿਆ ਸਿਆਸਤ ਦਾ, ਉਹ ਤੋਂ ਅੰਦਾਜ਼ਾ ਲਾ ਲਓ ਕਿ ਇੱਥੇ ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਬੈਠਾ, ਭਾਈ ਤੂੰ ਭੌਂਕਦਾ ਸੀ ਭਾਜਪਾ ਵਾਲੇ, ਮਤਲਬ ਭਾਜਪਾ ਵਾਲਿਆਂ ਨੂੰ ਕੁੱਤੇ ਨਹੀਂ ਪੈਂਦੇ ਫਿਰ।
ਹੂੰ ਹੂੰ
ਮਤਲਬ ਇਹ ਕਿਹੜੀਆਂ ਗੱਲਾਂ ਨੇ, ਕਿਹੋ ਜਿਹੀ ਭਾਸ਼ਾ ਹੈ? ਸੋ ਇਹ ਬਹੁਤ ਹਲਕੇ ਪੱਧਰ ਦੀ ਰਾਜਨੀਤੀ ਉਤਰ ਆਈ ਹੈ। ਚਲੋ ਨਵਾਂ ਨਵਾਂ ਹੁੰਦਾ ਰਹਿੰਦਾ, ਕੱਲ ਗੋਲਡੀ ਹੋਰਾਂ ਦਾ ਸ਼ੇਅਰ ਚਰਚਾ ਸੀਗਾ, ਗੱਡੀ ਦੇ ਵਿੱਚ ਬੈਠੇ ਜਾਂਦੇ ਦੀ ਇੱਕ ਤਸਵੀਰ ਚਰਚਾ ਸੀ, ਅੱਜ ਅਸਤੀਫਾ ਚਰਚਾ ਚ ਹੈ, ਸਵੇਰ ਨੂੰ ਜੁਆਇਨਿੰਗ ਚਰਚਾ ਚ ਆ ਜੂਗੀ। ਇਹ ਚੱਲੀ ਜਾਣਾ ਜੀ Punjab 'ਚ।
ਹੂੰ ਅੱਛਾ, ਪ੍ਰਧਾਨ ਮੰਤਰੀ Narendra modi ਨੇ ਜਿਹੜੇ ਭਾਜਪਾਈ ਉਮੀਦਵਾਰ ਨੇ ਉਹਨਾਂ ਦੇ ਨਾਂ ਚਿੱਠੀ ਲਿਖੀ ਹੈ ਜੀ ਇੱਕ?
ਆਪਾਂ ਇੱਕ ਦਿਨ ਵਿਜੇ ਜੀ ਤੁਹਾਡੇ ਧਿਆਨ ਚ ਆਪਾਂ ਗੱਲ ਕਰ ਰਹੇ ਸੀ ਕਿ ਕਿ ਇਹਦਾ ਮਤਲਬ ਜਦੋਂ ਬੰਦੇ ਨੂੰ ਡਰ ਫਿਰ ਉਹ ਆਪਣੇ ਅਸਲੀ ਹਥਿਆਰ ਕੱਢ ਲੈਂਦਾ ਬਾਹਰ।
ਹੂੰ
ਮੇਰਾ ਇੱਕ ਸ਼ੇਅਰ ਹੈ ਕਿ ਲੱਗਦਾ ਚੋਣਾਂ ਦੇ ਦਿਨ ਨੇੜੇ ਆ ਗਏ, ਟਕੂਏ ਤਰਸ਼ੂਲ ਤਲਵਾਰਾਂ ਬਾਹਰ ਆ ਗਏ। ਸੋ ਮੈਨੂੰ ਲੱਗਦਾ ਕਿ ਇਹ ਉਹੋ ਜਿਹੇ ਹਾਲ ਨੇ ਕਿ ਹੁਣ ਉਹ ਚੀਜ਼ਾਂ ਬਾਹਰ ਆ ਰਹੀਆਂ।
ਹੂੰ
ਤੁਸੀਂ ਇਹ ਦੇਖੋ ਕਿ ਜਦੋਂ ਪਹਿਲੇ ਗੇੜ ਤੱਕ ਦੀਆਂ ਚੋਣਾਂ ਨਹੀਂ ਪਈਆਂ ਸੀ ਤਦ ਤੱਕ ਏਜੰਡਾ ਸੀਗਾ ਕਿ ਅਸੀਂ ਭ੍ਰਸ਼ਟਾਚਾਰ ਮੁਕਾਤਾ, ਅਸੀਂ ਦੇਸ਼ ਨੂੰ ਵਿਸ਼ਵ ਤਾਕਤ ਬਣਾਤਾ, ਅਸੀਂ ਰਾਮ ਮੰਦਿਰ ਬਣਾਤਾ, ਅਸੀਂ ਆਪਣੇ ਵਾਅਦੇ ਪੂਰੇ ਕਰਤੇ, ਹੈ ਨਾ।
ਜੀ, ਜੀ।
ਜਿੱਦਾਂ ਹੀ ਪਹਿਲੇ ਗੇੜ ਦੀਆਂ ਵੋਟਾਂ ਪੈਣ ਤੋਂ ਬਾਅਦ ਆ ਗਈ ਰਿਪੋਰਟ ਕਿ ਜੀ ਵੋਟ ਪਰਸੈਂਟ ਘਟਿਆ, ਤਾਂ ਉਹ ਤੋਂ ਬਾਅਦ ਆਪਾਂ ਇੱਕ ਦਿਨ ਪੂਰੀ ਚਰਚਾ ਕੀਤੀ ਸੀ।
ਹਾਂਜੀ,
ਉਹ ਤੋਂ ਬਾਅਦ ਹਿੰਦੂ ਮੁਸਲਮਾਨ ਆ ਗਿਆ, ਮੰਗਲ ਸੂਤਰ ਆ ਗਿਆ, ਹੈ ਨਾ, ਤੁਹਾਡਾ ਸਾਰਾ ਕੁਝ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਾ ਜੀ, ਐਸਸੀ ਐਸਟੀ ਤੋਂ ਖੋਹ ਲੈਣਾ ਜੀ, ਰਾਖਵਾਂਕਰਨ ਖਤਮ ਕਰ ਦੇਣਾ ਜੀ, ਇਹ ਏਜੰਡੇ ਆ ਗਏ।
ਹੂੰ
ਉਹ ਤੋਂ ਬਾਅਦ ਦੋ ਤਿੰਨ ਲੀਡਰਾਂ ਦੇ ਵੀ ਮੈਂ ਇਹੋ ਜਿਹੇ ਬੋਲ ਸੁਣੇ ਪਰ ਹੁਣ ਜਦੋਂ ਦੂਸਰੇ ਗੇੜ ਦੀਆਂ ਵੋਟਾਂ ਵੀ ਪੋਲ ਹੋ ਗਈਆਂ, ਉਹਦੇ ਵਿੱਚ ਵੀ ਯੂਪੀ ਬਿਹਾਰ ਦੇ ਵਿੱਚ ਵੋਟ ਪਰਸੈਂਟ ਘਟੀ, ਤਾਂ ਫਿਰ ਭਾਜਪਾ ਨੇ ਇਸ ਨੂੰ ਆਪਣਾ ਚੋਣ ਏਜੰਡਾ ਅਖਤਿਆਰੀ ਰੂਪ ਦੇ ਵਿੱਚ ਅਖਤਿਆਰ ਕਰ ਲਿਆ, ਅਧਿਕਾਰਤ ਰੂਪ ਚ ਅਖਤਿਆਰ ਕਰ ਲਿਆ।
ਜੀ। ਹੂੰ ਹੂੰ
ਭਾਰਤ ਦੇ ਪ੍ਰਧਾਨ ਮੰਤਰੀ ਅਹੁਦੇ ਤੇ ਬਿਰਾਜਮਾਨ ਭਾਜਪਾ ਦੇ ਮੁੱਢਲੇ ਲੀਡਰ ਜਿਹੜੇ ਦੂਈ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਇੱਛਾ ਰੱਖਦੇ ਹੋਏ ਮੈਦਾਨ 'ਚ ਉਤਰੇ ਨੇ, Narendra modi ਜੀ ਨੇ ਆਪਣੇ ਨਾਮ ਤੇ ਆਪਣੇ ਦਸਤਖਤਾਂ ਹੇਠ ਤੀਜੇ ਗੇੜ ਦੇ ਸਾਰੇ ਉਮੀਦਵਾਰਾਂ ਨੂੰ ਚਿੱਠੀ ਲਿਖੀ ਹੈ।
ਹੂੰ ਹੂੰ
ਉਹਦੇ ਵਿੱਚ ਥੱਲੇ ਬਕਾਇਦਾ ਲਿਖਿਆ, ਮੋਦੀ ਦੀ ਗਰੰਟੀ ਚੌਵੀ ਇੰਟੂ ਸੱਤ ਫਾਰ ਵੀਹ ਸੌ ਸੰਤਾਲੀ। ਮਤਲਬ ਇਹ ਦਾਅਵਾ ਸੀ ਭਾਜਪਾ ਦਾ ਕਿ ਵੀਹ ਸੌ ਚੌਵੀ ਜਿੱਤੇ ਹੋਏ ਆ, ਉਨੱਤੀ ਲਈ ਪ੍ਰਚਾਰ ਕਰ ਰਹੇ ਆ, ਸੰਤਾਲੀ ਤੱਕ ਅਸੀਂ ਹੋਵਾਂਗੇ।
ਹੂੰ
ਸੋ ਉਸ Narendra modi ਨੇ ਹੁਣ ਚਿੱਠੀ ਲਿਖ ਕੇ ਆਪਣੇ ਤੀਜੇ ਗੇੜ ਦੇ ਉਮੀਦਵਾਰਾਂ ਨੂੰ ਉਚੇਚੇ ਤੌਰ ਤੇ ਕਿਹਾ, ਐਸ ਟੀ ਓ ਬੀ ਸੀ ਤੋਂ ਰਾਖਵਾਂਕਰਨ ਖੋਹ ਕੇ ਮੁਸਲਮਾਨਾਂ ਨੂੰ ਦਿੱਤਾ ਜਾਊਗਾ, ਇਸ ਏਜੰਡੇ ਤੇ ਹੀ ਪ੍ਰਚਾਰ ਕਰੋ।
ਹੂੰ
ਅੱਜ ਫੇਰ ਉਹਨਾਂ ਦੀ ਭਾਸ਼ਣ ਦੇ ਵਿੱਚ ਵੀ, ਕੀ ਮੁਸਲਮਾਨ ਇਸ ਦੇਸ਼ ਦੇ ਨਾਗਰਿਕ ਨਹੀਂ ਗੇ?
ਹੂੰ
ਕੀ ਉਹ ਦੇਸ਼ ਦੇ ਵਾਸੀ ਨਹੀਂ ਗੇ? ਕੀ ਤੁਸੀਂ ਉਹਨਾਂ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ?
ਹੂੰ
ਸੋ ਇਸ ਤਰੀਕੇ ਦਾ ਮਤਲਬ ਵਰਗ ਵੰਡ ਕਰਕੇ ਨਾ, ਮਤਲਬ ਤੁਹਾਡੇ ਕੋਲ ਦਸ ਸਾਲਾਂ ਦਾ ਕੁਝ ਵੀ ਨਹੀਂ ਗਿਣਾਉਣ ਨੂੰ, ਤੁਹਾਡੇ ਕੋਲ ਅਗਲੇ ਪੰਜ ਸਾਲਾਂ ਲਈ ਦੇਣ ਲਈ ਕੋਈ ਯੋਜਨਾ ਨਹੀਂ, ਤਾਂ ਤੁਸੀਂ ਇਸ ਪੱਤੇ ਤੇ ਖੇਡ ਰਹੇ ਹੋ।
ਜੀ।
ਇਹ ਅਫਸੋਸਜਨਕ ਹੈ। ਇਹ ਚਿੱਠੀ ਅੱਜ ਖਰਚਾ ਵਿਵਾਦਾਂ ਚ ਹੈ। ਸਵੇਰ ਨੂੰ ਬਾਕੀ ਧਿਰਾਂ ਪਰ ਕਿਵੇਂ ਰਿਐਕਟ ਕਰਦੀਆਂ, ਪਰ ਮੀਡੀਆ, ਖਾਸ ਕਰ ਸਾਡਾ ਰਾਸ਼ਟਰੀ ਮੀਡੀਆ, ਇਹੋ ਜਿਹੇ ਮਸਲਿਆਂ ਤੇ ਚਰਚਾ ਕਰਨ ਤੋਂ ਡਰਦਾ ਹੈ, ਭੱਜਦਾ ਹੈ। ਜਦੋਂ ਤੱਕ ਉਹਨੂੰ ਪੀਐਮਓ ਹਾਊਸ ਤੋਂ ਓਕੇ ਰਿਪੋਰਟ ਨਾ ਆਵੇ ਤਦ ਤੱਕ ਉਹ।
ਹੂੰ ਦੀਪਕ ਜੀ, ਜਦੋਂ ਕੋਵਿਡ ਉੱਨੀ ਦੌਰਾਨ ਵੈਕਸੀਨੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੇ ਜਿਹੜੀ ਕੋਵੀਸ਼ੀਲਡ ਨਾਮ ਦੀ ਵੈਕਸੀਨ ਸੀਗੀ, ਇਹ ਉਹੀ ਹੈ ਮੇਰੇ ਖਿਆਲ ਜਿਹੜੀ ਭਾਰਤ ਦੇ ਵਿੱਚ ਹੀ ਡਿਵੈਲਪ ਕੀਤੀ ਗਈ ਸੀ। ਇਹਦੇ ਬਾਰੇ ਹੁਣ ਕੀ ਸਟੱਡੀ ਆਈ ਹੈ ਜੀ ਤੇ ਕੀ ਇਹਦੇ ਬਾਰੇ ਵੇਰਵੇ ਨੇ ਵੀ ਜਿਨ੍ਹਾਂ ਨੇ ਵੈਕਸੀਨ ਲਵਾਈ ਸੀ ਉਹਨਾਂ ਨੂੰ ਹਾਰਟ ਅਟੈਕ ਦਾ ਜ਼ਿਆਦਾ ਖਤਰਾ ਹੋ ਸਕਦਾ?
ਦੇ ਵਿੱਚ ਜਿਨ੍ਹਾਂ ਨੇ ਬ੍ਰਿਟੇਨ ਵਾਲੇ ਫਾਰਮੂਲੇ ਤੇ ਉਸ ਫਾਰਮੂਲੇ ਦੇ ਤਹਿਤ ਜਿਹੜੀ ਵੈਕਸੀਨ ਲਵਾਈ ਹੈ, ਉਹ ਪਹਿਲਾਂ ਪਹਿਲਾਂ ਤਾਂ ਇਹ ਦੇਖ ਲੈਣ ਕਿ ਮੈਂ ਇੱਕ ਤੱਥ ਰੱਖਣ ਲੱਗਿਆ ਟੀ ਟੀ ਐਸ ਦੇ ਲੱਛਣ, ਕਿ ਉਹਦੇ ਲੱਛਣ ਕੀ ਨੇ।
ਹੂੰ ਹੂੰ
ਮਤਲਬ ਹੈ ਜੇ ਤੁਹਾਡਾ ਸਿਰ ਦੁਖਦਾ, ਤੁਹਾਨੂੰ ਝੋਲਾ ਝੋਲਾ ਦਿਖਦਾ, ਸਾਫ਼ ਨਹੀਂ ਦਿਖਦਾ, ਬੋਲਣ 'ਚ ਵੀ ਕਈ ਵਾਰ ਦਿੱਕਤ ਆਉਂਦੀ ਹੈ, ਅੜਕਦੇ ਆ, ਸਾਹ ਲੈਣ 'ਚ ਮੁਸ਼ਕਲ ਆਉਣ ਲੱਗ ਪਈ, ਕਦੇ ਕਦੇ ਚੱਕਰ ਆ ਜਾਂਦੇ ਨੇ, ਹੈਂ, ਦਿਲ 'ਚ ਵੀ ਕਈ ਵਾਰ, ਪੈਰਾਂ 'ਚ ਸੋਜ ਹੈ, ਹੈਂ, ਸਰੀਰ ਦੇ ਉੱਤੇ ਖੂਨ ਦੇ ਧੱਬੇ ਜੇ ਕਈ ਵਾਰ ਛਿੱਟੇ ਜਿਹੇ ਨਜ਼ਰ ਆਉਂਦੇ ਨੇ, ਤਾਂ ਸਮਝ ਲਓ ਤੁਹਾਨੂੰ ਇਹ ਕਰੋਨਾ ਵੈਕਸੀਨ ਦਾ ਅਸਰ ਹੈ ਤੇ ਹਾਰਟ ਅਟੈਕ ਤੱਕ ਲਿਜਾ ਸਕਦਾ।
ਹੂੰ ਹੂੰ
ਹੁਣ ਇਹ ਪਹਿਲੂ ਕੀ ਹੈ?
ਹੂੰ
ਇਹ ਬ੍ਰਿਟਿਸ਼ ਦੇ ਬ੍ਰਿਟੇਨ ਦੀ ਸਭ ਤੋਂ, ਜੇਕਰ ਆਪਾਂ ਵੱਡੇ ਮੀਡੀਆ ਚੋਂ ਮੰਨੀਏ ਤਾਂ ਟੈਲੀਗ੍ਰਾਫ ਇੱਕ ਵੱਡਾ ਅਦਾਰਾ ਹੁੰਦਾ।
ਜੀ।
ਟੈਲੀਗ੍ਰਾਫ ਦੀ ਰਿਪੋਰਟ ਹੈ ਜਿਹਨੇ ਦਾਅਵਾ ਕੀਤਾ ਹੈ ਕਿ ਜਿਹੜਾ ਬ੍ਰਿਟੇਨ ਦੇ ਵਿੱਚ ਬਕਾਇਦਾ ਤੌਰ ਤੇ ਐਸਟਰਾਜੈਨੇਕਾ ਉਹ ਵੈਕਸੀਨ, ਉਸ ਵੈਕਸੀਨ ਦੇ ਤਹਿਤ ਹਾਰਟ ਅਟੈਕ ਦਾ ਖਤਰਾ ਹੈ, ਉਸ ਕੰਪਨੀ ਨੇ ਖੁਦ ਹਾਈ ਕੋਰਟ 'ਚ ਜਾ ਕੇ ਮੰਨਿਆ।
ਜੀ ਹੂੰ ਹੂੰ
ਹੁਣ ਭਾਰਤ ਨਾਲ ਇਹ ਪਹਿਲੂ ਕਿੱਥੇ ਜੁੜਿਆ ਕਿ ਬ੍ਰਿਟੇਨ ਦੀ ਫਾਰਮ ਕੰਪਨੀ ਐਸਟਰਾਜੈਨੇਕਾ ਨੇ ਖੁਦ ਮੰਨਿਆ ਕਿ ਉਹਨਾਂ ਦੀ ਕੋਵਿਡ ਉੱਨੀ ਵੈਕਸੀਨ ਖਤਰਨਾਕ ਹੈ ਤੇ ਇਹਦੇ ਸਾਈਡ ਇਫੈਕਟ ਹੋ ਸਕਦੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਬਹੁਤ ਰੇਅਰ ਸਥਿਤੀ 'ਚ ਹੁੰਦਾ ਹੈ, ਆਮ ਨਹੀਂ ਹੁੰਦਾ, ਅਸੀਂ ਤਾਂ ਲੋਕਾਂ ਦੀ ਜਾਨ ਬਚਾਉਣ ਲਈ ਇਹ ਵੈਕਸੀਨ ਬਣਾਈ ਸੀ, ਨਾ ਕਿ ਨੁਕਸਾਨ ਦੇਣ ਲਈ।
ਹੂੰ ਹੂੰ
ਪਰ ਇਸੇ ਫਾਰਮੂਲੇ ਦੇ ਤਹਿਤ ਭਾਰਤ ਦੀ ਸੀਰਮ ਇੰਸਟੀਚਿਊਟ, ਤੁਸੀਂ ਦਰੁਸਤ ਫਰਮਾਇਆ ਕਿ ਭਾਰਤ 'ਚ ਡਿਵੈਲਪ ਕੀਤੀ ਗਈ, ਪਰ ਫਾਰਮੂਲਾ ਬ੍ਰਿਟੇਨ ਦੀ ਇਸੇ ਐਸਟਰਾਜੈਨੇਕਾ ਵਰਤਿਆ ਗਿਆ।
ਜੀ।
ਸੀਰਮ ਇੰਸਟੀਚਿਊਟ ਨੇ ਕੋਵਿਸ਼ੀਲਡ ਦੇ ਨਾਂ ਤੇ ਵੈਕਸੀਨ ਬਣਾਈ ਤੇ ਭਾਰਤ 'ਚ ਇੱਕ ਸੌ ਪਚੱਤਰ ਕਰੋੜ ਲੋਕਾਂ ਦੇ ਲੱਗੀ ਹੈ ਵੈਕਸੀਨ।
ਹੂੰ
ਹੁਣ ਇਹਦਾ ਇਹਦਾ ਪਹਿਲੂ ਦੇਖੋ ਕੀ ਹੈ ਕਿ ਇੱਕ ਧਿਰ ਉੱਥੇ ਅਦਾਲਤ ਚਲੀ ਗਈ, ਅਦਾਲਤ ਜਾਣ ਤੋਂ ਬਾਅਦ ਉੱਥੇ ਧੜਾ ਧੜੇ ਕੇਸ ਆਉਣ ਲੱਗੇ, ਇਕਵੰਜਾ ਤੋਂ ਵੱਧ ਕੇਸ ਦਰਜ ਨੇ ਇਸ ਪਹਿਲੂ ਨੂੰ ਲੈ ਕੇ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਨਾ ਕਰਤੀ ਕੰਪਨੀ ਨੇ ਕਿ ਅਜਿਹਾ ਕੋਈ ਖਤਰਾ ਨਹੀਂ, ਪਰ ਬਾਅਦ ਚੋਂ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਦਾਅਵਾ ਕੀਤਾ ਤਾਂ ਕਿ ਉਹਨਾਂ ਦੀ ਕੰਪਨੀ ਨੇ ਮੰਨ ਲਿਆ ਕਿ ਹਾਂ ਟੀ ਟੀ ਐਸ ਵਰਗਾ ਇੱਕ ਖਤਰਨਾਕ ਇਹ ਪਹਿਲੂ ਹੈਗਾ। ਤੇ ਪਰ ਉਹਨਾਂ ਨਾਲ ਇੱਕ ਗੱਲ ਕਹੀ, ਕਹਿੰਦੇ ਜੀ ਟਰਾਇਲ ਦੇ ਦੌਰਾਨ ਅਸੀਂ ਅਲੱਗ-ਅਲੱਗ ਦੇਸ਼ਾਂ ਤੋਂ ਡਾਟਾ ਇਕੱਠਾ ਕੀਤਾ ਹੈ, ਸਾਡੀ ਵੈਕਸੀਨ ਸੁਰੱਖਿਅਤ ਹੈ, ਹਾਂ, ਦੁਨੀਆ ਭਰ ਦੇ ਵਿੱਚ ਜੇ ਕੁਝ ਲੋਕਾਂ ਨੂੰ ਅਸੀਂ ਫਾਇਦਾ ਪਹੁੰਚਾਉਣਾ ਤਾਂ ਉਹਦੇ ਨਾਲ ਕੋਈ ਥੋੜਾ ਬਹੁਤ ਸਾਈਡ ਇਫੈਕਟ ਹੋਵੇ ਤਾਂ ਕੋਈ ਹਰਜ ਨਹੀਂ, ਜ਼ਿਆਦਾਤਰ ਇਹਦਾ ਫਾਇਦਾ ਹੋਇਆ।
ਹੂੰ ਹੂੰ ਜੀ। ਹੂੰ ਹੂੰ
ਪਰ ਉਹਨਾਂ ਨੇ ਕਿਹਾ ਕਿ ਥੋੜਾ ਬਹੁਤ ਸਾਈਡ ਇਫੈਕਟ, ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਕਿ ਸਾਈਡ ਇਫੈਕਟ ਹੈਗਾ।
ਜੀ।
ਹੁਣ ਇਹਦਾ ਆਧਾਰ ਦੇਖੋ ਕੀ ਹੈ। ਡਬਲਯੂ ਐਚ ਓ ਕਹਿੰਦਾ ਜੀ ਅਠਾਰਾਂ ਸਾਲ ਤੋਂ ਵੱਧ ਉਮਰ ਵਾਲੇ ਲਾਉਣ ਲਈ ਇਹਦੇ ਨਾਲ ਕੋਈ ਖਤਰਾ ਨਹੀਂਗਾ, ਇਹ ਪਾਸ ਸੀ, ਸਹੀ ਸੀ।
ਹੂੰ
ਪਰ ਬ੍ਰਿਟੇਨ ਨੇ ਖੁਦ ਹੀ ਇਹੀ ਟੈਲੀਗ੍ਰਾਫ ਦੀ ਰਿਪੋਰਟ ਦਾਅਵਾ ਕਰਦੀ ਹੈ ਕਿ ਬ੍ਰਿਟੇਨ ਨੇ ਇਹਦੇ ਵਰਤੋਂ ਦੇ ਉੱਤੇ ਕੁਝ ਮਹੀਨਿਆਂ ਬਾਅਦ ਇਹ ਬੈਨ ਲਾਤਾ ਸੀ।
ਹੂੰ ਹੂੰ ਜੀ।
ਕਹਿੰਦੇ ਇਸ ਵੈਕਸੀਨ ਦਾ ਵਰਤੋਂ ਬ੍ਰਿਟੇਨ 'ਚ ਨਹੀਂ ਹੋ ਰਿਹਾ, ਟੈਲੀਗ੍ਰਾਫ ਦੀ ਰਿਪੋਰਟ ਮੁਤਾਬਕ ਬਾਜ਼ਾਰ 'ਚ ਆਉਣ ਤੋਂ ਕੁਝ ਮਹੀਨਿਆਂ ਬਾਅਦ ਇਹ ਇਹਦੇ ਤੇ ਰੋਕ ਲਾਤੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਚਾਲੀ ਸਾਲ ਤੋਂ ਘੱਟ ਵਾਲਿਆਂ ਦੇ ਉੱਤੇ ਬਿਲਕੁਲ ਨਾ ਇਹ ਵੈਕਸੀਨ ਦਾ ਦੂਜੀ ਡੋਜ਼ ਲਾਇਆ ਜਾਵੇ, ਇੱਥੋਂ ਤੱਕ ਫੈਸਲਾ ਕਰ ਲਿਆ। ਇਹਦਾ ਮਤਲਬ ਕੁਝ ਖਤਰਾ ਸੀ ਨਾ ਉਹਨਾਂ ਨੂੰ।
ਜੀ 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 ਹੂੰ
ਫੇਰ ਇਹ ਤੋਂ ਵੀ ਅੱਗੇ ਪਹਿਲੂ, ਫਰਵਰੀ ਮਹੀਨੇ ਦੇ ਵਿੱਚ ਇੱਕ ਸੌ ਤਰੇਹਠ ਲੋਕਾਂ ਨੂੰ ਸਰਕਾਰੀ ਤੌਰ ਤੇ ਮੁਆਵਜ਼ਾ ਮਿਲਿਆ ਬ੍ਰਿਟੇਨ 'ਚ,
ਹੂੰ ਹੂੰ
ਇੱਕ ਸੌ ਤਰੇਹਠ ਲੋਕਾਂ ਦੀ ਮੌਤ ਦੇ ਹਵਾਲੇ ਨਾਲ ਹੈ, ਤੇ ਉਹਨਾਂ ਚੋਂ ਇੱਕ ਸੌ ਅਠਵੰਜਾ ਲੋਕ ਉਹ ਸੀ ਜਿਨ੍ਹਾਂ ਦੇ ਵੈਕਸੀਨ ਲੱਗੀ ਸੀ।
ਜੀ। ਹੂੰ
ਹੁਣ ਉਸੇ ਫਾਰਮੂਲੇ ਦੇ ਤਹਿਤ ਭਾਰਤ 'ਚ ਇੱਕ ਸੌ ਕਰੋੜ ਲੋਕਾਂ ਦੀ ਵੈਕਸੀਨ। ਸੋ ਜੇਕਰ ਤੁਹਾਨੂੰ ਇਹ ਟੀ ਟੀ ਐਸ ਵਾਲੇ ਲੱਛਣ ਦਿਖਦੇ ਨੇ ਕਿ ਹਾਂ ਕੋਈ ਲੱਛਣ ਹੈਗੇ ਹੈ ਜੇ ਕਿ ਹਾਂ ਖਤਰਨਾਕ ਪਹਿਲੂ ਹੈ, ਤਾਂ ਤੁਸੀਂ ਇਹਦੇ ਲਈ ਜਾਂਚ ਕਰਾਓ। ਇਹ ਬਹੁਤ ਖਤਰਨਾਕ ਰਿਪੋਰਟ ਆਈ ਹੈ। ਮੇਰਾ ਸਵਾਲ ਭਾਰਤ ਸਰਕਾਰ ਨੂੰ ਹੈ ਕਿ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਵੈਕਸੀਨ ਲਾ ਕੇ ਤੁਹਾਡੀ ਜਾਨ ਹੈ, ਉੱਪਰ ਪ੍ਰਧਾਨ ਮੰਤਰੀ ਜੀ ਆਪਣੀ ਫੋਟੋ ਲਾਉਂਦੇ ਸੀ, ਉਸ ਸਮੇਂ ਵੀ ਸਵਾਲ ਉੱਠਿਆ ਸੀ ਕਿ ਜਨਾਬ ਜਿਹੜੀਆਂ ਮੌਤਾਂ ਹੋਈਆਂ ਨੇ ਕਿ ਉਹਨਾਂ ਦੇ ਡੈਥ ਸਰਟੀਫਿਕੇਟ ਤੇ ਵੀ ਆਪਣੀ ਫੋਟੋ ਲਾਉਂਗੇ?
ਜੀ।
ਤੇ ਇਹ ਇੱਕ ਸੌ ਪਚੱਤਰ ਕਰੋੜ ਲੋਕਾਂ ਦੀ ਅੱਜ ਸਥਿਤੀ ਕੀ ਹੈ, ਇਹਦਾ ਅੰਕੜਾ ਕਿੱਥੇ ਹੈ, ਕੀ ਉਹ ਕੋਈ ਸਾਹਮਣੇ ਲਿਆ ਸਕਦਾ? ਕੀ ਸਰਕਾਰ ਇਹ ਤੱਥ ਸਾਹਮਣੇ ਲਿਆ ਸਕਦੀ ਹੈ? ਇਹ ਵੱਡੀ ਫਿਕਰਮੰਦੀ ਵਾਲੀ ਪਹਿਲੂ ਖੜਾ ਹੈ।
ਮੇਰੇ ਖਿਆਲ ਦੀਪਕ ਜੀ, ਜਿਹੜਾ ਇੱਕ ਸੌ ਪਝੱਤਰ ਕਰੋੜ ਦਾ ਇਹ ਨੰਬਰ ਹੈਗਾ, ਕਿਉਂਕਿ ਭਾਰਤ ਵੱਲੋਂ ਇਹ ਜਿਹੜੀ ਕੋਵੀਸ਼ੀਲਡ ਵੈਕਸੀਨ ਆ ਹੋਰ ਮੁਲਕਾਂ 'ਚ ਵੀ ਭੇਜੀ ਗਈ ਸੀ, ਇਹ ਟੋਟਲ ਹੋਣਾ ਕਿਉਂਕਿ ਹੈ ਨਾ ਜੀ, ਸੋ ਇਹ ਇੱਕ ਸੌ ਪਝੱਤਰ ਇੱਕ
ਬਿਲਕੁਲ ਨਹੀਂ, ਤੁਸੀਂ ਇਹ ਦੇਖੋ, ਇਹ ਦੇਖੋ, ਇਹ ਦੇਖੋ, ਛੱਤੀ ਛੱਤੀ ਕਰੋੜ ਵੈਕਸੀਨ ਭਾਰਤ ਦੇ ਵਿੱਚ ਕੋਵੋਵੈਕਸ ਕੋਵੈਕਸਿਨ ਲੱਗੀ ਹੈ, ਤੇ ਇਸੇ ਤਰ੍ਹਾਂ ਸਾਢੇ ਸੱਤ ਕਰੋੜ, ਹਾਂ ਸੱਤ ਕਰੋੜ ਅਠੱਤੀ ਲੱਖ ਲੋਕਾਂ ਨੂੰ ਕੋਬਰੋਵੈਕਸ ਇੱਕ ਵੈਕਸੀਨ ਸੀ ਉਹ ਲੱਗੀ ਹੈ।
ਜੀ, ਕੋਵੈਕਸੀਨ, ਯੈਸ। ਹੂੰ
ਸਭ ਤੋਂ ਵੱਧ ਕੋਵਿਸ਼ੀਲਡ ਇਹ ਕਹਿ ਕੇ ਲਾਈ ਗਈ ਸੀ ਕਿ ਜੇ ਵਿਦੇਸ਼ ਜਾਣਾ ਤਾਂ ਇਹ ਲੱਗੀ ਹੋਣੀ ਜ਼ਰੂਰੀ ਹੈ।
ਹੂੰ
ਸੋ ਇਸ ਹਵਾਲੇ ਨਾਲ ਵੀ, ਤੇ ਉਹ ਤੋਂ ਬਿਨਾਂ ਵਿਦੇਸ਼ਾਂ 'ਚ ਵੀ ਭੇਜੀ, ਕਿੰਨੇ ਮੁਲਕਾਂ 'ਚ ਵੀ ਭੇਜੀ ਹੈ।
ਜੀ।
ਸੋ ਇੱਕ ਹੋਰ ਫਿਕਰਮੰਦੀ ਵਾਲਾ ਪਹਿਲੂ ਹੈ।
ਐਂਡ ਇਹ ਕਿਹੜੀ ਵੈਕਸੀਨ ਸੀ ਦਾ ਇੱਕੋ ਸ਼ਾਟ ਲੱਗਦਾ ਹੁੰਦਾ ਸੀ? ਹੁਣ ਇਹ ਸਾਰੀਆਂ ਚੀਜ਼ਾਂ ਯਾਦ ਹੁੰਦੀਆਂ ਸੀ। ਇਹ ਮੇਰੇ ਖਿਆਲ ਇਹੀ ਵਾਲੀ ਸੀ ਕਿ ਇਹਦੇ ਵੀ ਦੋ ਦੋ ਸ਼ਾਟ ਸੀਗੇ?
ਨਹੀਂ ਪਤਾ ਨਹੀਂ ਉਹ ਤੋਂ ਬਾਅਦ ਤਾਂ ਨਹੀਂ, ਨਹੀਂ ਨਹੀਂ ਇਹਦੇ ਵੀ ਦੋ ਦੋ ਸੀ। ਉਸ ਤੋਂ ਬਾਅਦ ਤੀਸਰੇ ਲਈ ਵੀ ਪ੍ਰੈਸ਼ਰ ਆ ਰਿਹਾ ਸੀ ਕਿ ਬੂਸਟ ਡੋਜ਼ ਲਵਾਓ।
Right right.
ਇਹ ਵੀ ਭਾਰਤ 'ਚ ਇੱਕ ਬੜਾ ਪਹਿਲੂ ਇਹ ਵੀ ਚੱਲਿਆ ਸੀ, ਸਕੂਲਾਂ, ਕਾਲਜਾਂ, ਸਰਕਾਰੀ ਦਫ਼ਤਰਾਂ 'ਚ, ਇੱਥੋਂ ਤੱਕ ਕਿ ਮਾਲ 'ਚ ਐਂਟਰੀ ਤੇ ਬੈਨ ਲਾਤਾ ਸੀ ਕਿ ਜੇ ਤੁਹਾਡੇ ਨਹੀਂ ਲੱਗੀ ਹੋਈ।
ਹੂੰ ਜੀ ਜੀ ਜੀ। ਸੋ ਇੱਕ ਸੌ
ਮਤਲਬ ਇਸ ਤਰੀਕੇ ਨਾਲ ਲਵਾਈ, ਇਹ ਇੱਕ ਇਹ ਕਾਰੋਬਾਰ ਲੱਗਦਾ ਇੱਕ ਵੱਡਾ ਹੁਣ।
ਹੂੰ ਸੋ ਇੱਕ ਸੌ ਪਝੱਤਰ ਕਰੋੜ ਡੋਜ਼ਿਸ ਲੱਗੀਆਂ। ਮੈਂ ਸਿਰਫ ਉਹੀ ਚਾਹੁੰਦਾ ਕਿਉਂਕਿ ਬਾਅਦ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਹੋਇਆ ਇਹ ਸੈਗਮੈਂਟ, ਕਿਤੇ ਨਾ ਕਿਤੇ ਮੈਸੇਜ ਆ ਜਾਣਾ ਵੀ ਇੱਕ ਸੌ ਪਝੱਤਰ ਕਰੋੜ ਤਾਂ ਆਬਾਦੀ ਨਹੀਂ ਹੈਗੀ ਵੀ।
ਬਿਲਕੁਲ ਨਹੀਂ, ਇੱਕ ਸੌ ਪਚੱਤਰ ਪਚੱਤਰ ਕਰੋੜ ਲੱਗੀ ਹੈ ਇਹ ਵੈਕਸੀਨ।
ਹਾਂ, ਡੋਜ਼ਿਸ ਲੱਗੀਆਂ ਨੇ,
ਹਾਂ ਡੋਜ਼ ਉਹ ਡਬਲ ਵੀ ਹੋਣਗੀਆਂ ਨਾ ਫਿਰ।
ਹਾਂ, ਡਬਲ ਵੀ ਹੋਣਗੀਆਂ, ਹਾਂ। ਸੋ ਉਹ ਲੋਕਾਂ ਦੀ ਗਿਣਤੀ ਨਹੀਂ ਆ।
ਹਾਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ।
ਮੈਂ ਜੀ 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 ਬਿਲਕੁਲ ਜੀ।